ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਅਸੀਂ ਆਪ ਜੀ ਦੇ ਨਾਲ ਇਹ ਵਾਰਤਾ ਸਾਂਝੀ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਕਿਸਾਨ ਦੇ ਨਾਲ ਕਾਣੀ ਵੰਡ ਹੋਈ ਹੈ। ਆਪ ਪਿਆਰ ਸਤਿਕਾਰ ਨਾਲ ਸਰਵਣ ਕਰੋ ਜੀ। ਰਚਨਾ ਸਭ ਰੱਬ ਦੀ ਵੰਡੀਆਂ ਬੰਦਿਆਂ ਨੇ ਪਾਈਆਂ ਜੀ, ਇਕਨਾਂ ਦੇ ਹਿੱਸੇ ਲਿਖੀਆਂ ਮੱਖਣ ਮਲਾਈਆਂ ਜੀ। ਸਿੱਧੇ ਮੂੰਹ ਖਾਂਦੇ ਨੀ ਗੇ ਕੇਕ ਖਟਾਈਆਂ ਜੀ। ਇਕਨਾਂ ਦੇ ਲੇਖਾਂ ਅੰਦਰ, ਇਕਨਾਂ ਦੇ ਲੇਖਾਂ ਅੰਦਰ ਸੂੜੀ ਨੇਕਾਰੀ ਹੈ। ਕਿਸਮਤ ਦਿਆ ਧਨੀਆ ਜੱਟਾ, ਤੇਰੀ ਗਤ ਨਿਆਰੀ ਹੈ, ਓ ਕਿਸਮਤ ਦਿਆ ਬਲੀ ਕਿਸਾਨਾ। ਇਕਨਾਂ ਦੇ ਕੁੱਤਿਆਂ ਅੱਗੇ ਰੁਲਦਾ ਹੈ ਮਾਸ ਜੀ, ਇਕਨਾਂ ਦੇ ਕੁੱਤਿਆਂ ਅੱਗੇ ਰੁਲਦਾ ਹੈ ਮਾਸ ਜੀ। ਵਿਸਕੀ ਦੇ ਰਹਿਣ ਮੇਜ਼ ਤੇ ਭਰੇ ਗਲਾਸ ਜੀ। ਇਕਨਾਂ ਦੇ ਪੇਟ ਭਰਨ ਨੂੰ ਦਾਣੇ ਨਹੀਂ ਪਾਸ ਜੀ। ਭੁੱਖਿਆਂ ਦੀ ਹੌਂਕਿਆਂ ਅੰਦਰ ਬੀਤਦੀ ਸਾਰੀ ਹੈ। ਕਿਸਮਤ ਦਿਆ ਧਨੀਆ ਜੱਟਾ, ਤੇਰੀ ਗਤ ਨਿਆਰੀ ਹੈ, ਓ ਕਿਸਮਤ ਦਿਆ ਬਲੀ ਕਿਸਾਨਾ। ਇਕਨਾਂ ਦੇ ਸਿਰੋਂ ਸੂੰਹਦੀਆਂ ਰੇਸ਼ਮੀ ਸਾੜੀਆਂ, ਨੰਗੇ ਸਿਰ ਕੱਟਣ ਕੋਈ ਸੌਣੀਆਂ ਹਾੜੀਆਂ। ਲੀਰਾਂ ਦੇ ਬੁੱਕ ਉਦਾਲੇ ਲੇਖਾਂ ਦੀਆਂ ਮਾਰੀਆਂ। ਇਕਨਾਂ ਦੀ ਰਹਿੰਦੀ ਹਰਦਮ ਜ਼ੁਲਫ਼ ਸੰਵਾਰੀ ਹੈ। ਕਿਸਮਤ ਦਿਆ ਧਨੀਆ ਜੱਟਾ, ਤੇਰੀ ਗਤ ਨਿਆਰੀ ਹੈ, ਓ ਕਿਸਮਤ ਦਿਆ ਬਲੀ ਕਿਸਾਨਾ। ਖਾਂਦੀ ਸਭ ਦੁਨੀਆ ਜੱਟਾ, ਤੇਰੀ ਕਮਾਈ ਹੈ। ਕਿਸਮਤ ਸੁਲਤਾਨਾ ਬੁੱਕਦੀ, ਕਿਸਮਤ ਸੁਲਤਾਨਾ ਤੁੱਕਦੀ, ਤੂੰ ਏ ਬਣਾਈ ਐ। ਸੌਂ ਗਿਓਂ ਪਰ ਘੂਕ ਵਾਰੀ ਤੇਰੀ ਜਦ ਆਈ ਹੈ। ਦੁੱਖਾਂ ਤੇ ਭੁੱਖਾਂ ਦੀ ਸਿਰ ਚੁੱਕ ਲਈ ਪਿੰਡ ਭਾਰੀ ਹੈ। ਕਿਸਮਤ ਦਿਆ ਧਨੀਆ ਜੱਟਾ, ਤੇਰੀ ਗਤ ਨਿਆਰੀ ਹੈ, ਓ ਕਿਸਮਤ ਦਿਆ ਬਲੀ ਕਿਸਾਨਾ। ਮਾਪਿਆਂ ਦੇ ਘਰ ਘਰ ਸਾਰੇ ਹੀਰੇ ਤੇ ਲਾਲ ਨੇ, ਇਕਨਾਂ ਦੇ ਸਿਰ ਤੇ ਸੋਹੰਦੇ ਸੁੱਚੇ ਰੁਮਾਲ ਨੇ। ਪੈਰਾਂ ਤੋਂ ਨੰਗੇ ਕਈ ਚਾਰ ਦੇ ਮਾਲ ਨੇ। ਰਹਿੰਦੀ ਮੁਰਝਾਈ ਸੋਹਲੀ, ਰਹਿੰਦੀ ਮੁਰਝਾਈ ਸੋਹਲ ਫੁੱਲਾਂ ਦੀ ਕਿਆਰੀ ਹੈ। ਕਿਸਮਤ ਦਿਆ ਧਨੀਆ ਜੱਟਾ, ਤੇਰੀ ਗਤ ਨਿਆਰੀ ਹੈ, ਓ ਕਿਸਮਤ ਦਿਆ ਬਲੀ ਕਿਸਾਨਾ।
ਚਿਹਰੇ ਦੀ ਲਾਲੀ ਬੁੱਲ੍ਹੀਂ ਜਿਨ੍ਹਾਂ ਦੇ ਹੱਸਦੀ ਏ, ਡੁੱਲ੍ਹੀ ਰਤ ਬਣ ਕੇ ਧਾਰੀਆਂ ਸਾੜੀ ਚੋਂ ਲੱਸਦੀ ਏ। ਕਿਸਮਤ ਅੱਜ ਤੇਰੀ ਲਲੀਆਂ ਗੈਰਾਂ ਦੀਆਂ ਚੁੱਸਦੀ ਏ। ਸੀਤਲ ਜੀ ਬਾਜੀ ਜੱਟਾ ਜਿੱਤ ਕੇ ਤੂੰ ਹਾਰੀ ਐ। ਕਿਸਮਤ ਦਿਆ ਧਨੀਆ ਜੱਟਾ ਤੇਰੀ ਗਤ ਨਿਆਰੀ ਹੈ। ਓ ਕਿਸਮਤ ਦਿਆ ਬਲੀ ਕਿਸਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।